ਲਓ ਵੀ ਲਓ ਵੀ ਦੋਸਤੋ, ਆ ਬੰਦਾ ਫੜਿਆ ਗਿਆ, ਡੰਡਾ ਮਾਰ ਵੀਰੇ।
ਓ ਬਈ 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 ਛੱਡ ਛੱਡ।
ਇਹ ਬਾਈ ਆਹ ਬੋਲ। ਇਹ ਬੰਦੇ ਬਾਰੇ ਤੁਹਾਨੂੰ ਅਸੀਂ ਦੱਸਦੇ ਹਾਂ ਜੀ। ਇਹ ਇੱਥੇ ਨਾ ਮੋਟਰ ਜਾ ਕੇ ਖੜ ਗਏ ਸੀ, ਤਿੰਨ ਚਾਰ ਜਣੇ ਸੀ ਗੱਡੀ ਦੇ ਵਿੱਚ।
ਉਹ ਸੜਕ ਤੋਂ ਜਵਾਕ ਲੰਘਦੇ ਆ, ਸਕੂਲ ਹੈ।
ਆਹ ਸਕੂਲ ਦੇ ਉੱਤੋਂ ਦੀ ਨਾ ਬੱਚੇ ਜਾਂਦੇ ਆ, ਪੜ੍ਹ ਕੇ ਆਉਂਦੇ ਆ, ਤੇ ਇਹ ਬੱਚਿਆਂ ਦੀ ਤਾਂਗ ਦੇ ਵਿੱਚ ਖੜੇ ਸੀ, ਬੱਚੇ ਚੱਕਦੇ ਆ ਇਹ। ਸਾਡੇ ਪਿੰਡ ਵਿੱਚ ਪਹਿਲਾਂ ਵੀ ਘਟਨਾਵਾਂ ਹੋ ਚੁੱਕੀਆਂ ਇੱਥੇ।
ਓ ਬਈ, ਮੈਂ ਤਾਂ ਚਾਕਲੇਟਾਂ
ਖੜ ਜਾ।
ਅੱਛਾ, ਤਾਂ ਤੈਨੂੰ ਦੱਸਦੇ ਕੋਈ ਨਹੀਂ ਚਾਕਲੇਟ ਕਿਉਂ ਦਿੰਦਾ ਸੀ।
ਦਿੰਦਾ ਸੀ ਬੱਚਿਆਂ ਨੂੰ।
ਚਾਕਲੇਟ ਤੋਂ ਦੇਣ ਨੂੰ ਤੂੰ ਹੀ ਸੈਂ। ਇਹ ਬਾਈ ਬੱਚਿਆਂ ਨੂੰ ਨਾ ਅ, ਕੀ ਟਾਈਮ ਹੋ ਗਿਆ? ਦੋ ਵੱਜ ਗਏ, ਦੋ ਵੱਜ ਗਏ ਬਾਈ।
ਹਾਂ, ਦੋ ਵਜੇ ਛੁੱਟੀ ਹੁੰਦੀ ਹੈ।
ਤੇ ਇਹ ਨਾ ਡੇਢ ਕੁ- ਡੇਢ ਕੁ ਵਜੇ ਅਸੀਂ ਬੰਨਿਆ ਹੋਇਆ ਬੰਦਾ, ਡੇਢ ਵਜੇ ਬੰਨ ਲਿਆ ਸੀਗਾ ਇਹ। ਪ-
ਇਹਨੂੰ ਦੋ ਦਿਨ ਹੋ ਗਏ ਆਪਾਂ ਨੂੰ ਦੇਖਦੇ ਨੂੰ, ਇਹ ਦੋ ਤਿੰਨ ਵਾਰੀ ਲੈ ਵੀ ਗਏ ਜਵਾਕ।
ਚਲੋ ਸਾਨੂੰ ਪਹਿਲਾਂ ਐ ਸੀਗਾ ਵੀ ਬਾਈ ਯਾਰ ਕੋਈ ਨਾ ਹੋਰ ਕੰਮ ਹੋਊਗਾ ਨਾ, ਵੀ ਗੱਡੀ ਤੇ ਕੋਈ ਵੀ ਹੋ ਸਕਦਾ ਕਿਸੇ ਦੇ ਰਿਸ਼ਤੇਦਾਰ ਹੋਣ।
ਹਾਂ, ਵੀ ਤਾਂ ਆਪਦਾ ਨਾ ਹੋਵੇ ਕੋਈ ਇਹਨਾਂ ਦਾ। ਹਾਂ,
ਮਤਲਬ ਇਹ ਅੱਜ ਸਾਨੂੰ ਕਲੀਅਰ ਹੀ ਹੋ ਗਿਆ ਵੀ ਜਦੋਂ ਇਹਨਾਂ ਨੇ ਪਹਿਲਾਂ ਸਕੂਲ ਦੇ ਮੂਹਰੇ ਡੰਡਾ ਫਿਰਨਾ ਮਾਰ ਮਾਰ, ਤੇ ਇਹ ਬੰਦੇ ਨੂੰ ਬੰਨਿਆ ਹੋਇਆ ਬਈ, ਆ ਵੇਖੋ ਬੰਨ ਕੇ ਇਹਨੂੰ।
ਠੀਕ ਜਾ।
ਓ ਬ- ਓ ਬਾਈ ਬਣ ਕੇ ਮੇ ਮੇ ਮੇ- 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 ਮੇਰੀ ਮੇਰੀ ਮੇਰੀ
ਹੜ
ਮੈਂ ਤੈਨੂੰ ਪਹਿਲਾਂ ਦੱਸ ਵੀ ਤੁਹਾਡੇ ਗਰੋਹ ਦੇ ਵਿੱਚ ਕਿੰਨੇ ਟੋਟਲ ਕਿੰਨੇ ਮੈਂਬਰ ਹੋ ਤੁਸੀਂ?
ਬਈ ਬੰਦੇ ਦਾ ਹੈਗੇ ਡੇਢ ਸੌ ਪਲੱਸ।
ਅੱਛਾ, ਡੇਢ ਸੌ ਬੰਦਿਆਂ ਦੇ ਨਾਂ ਬੋਲ।
ਹਾਂਜੀ।
ਤੁਹਾਡਾ ਜਿਹੜਾ ਮੇਨ ਬੰਦਾ ਉਹਦਾ ਨਾਂ ਕੀ ਹੈ?
ਨਾ ਤਾਂ ਬਾਈ।
ਬੋਲ।
ਬਾਈ ਕੈਨੇਡਾ ਵਾਲਾ ਹੈ।
ਕੈਨੇਡਾ ਰਹਿੰਦਾ ਹੈ?
ਹਾਂ, ਕੈਨੇਡਾ ਰਹਿੰਦਾ ਬਾਈ।
ਓਏ ਓਏ ਫੁੱਦੂ ਬਣਾਈ ਜਾਂਦਾ।
ਮੇਰਾ ਸਾਲਾ ਉਹ ਕੈਨੇਡਾ।
ਕੈਨੇਡਾ ਕੀ, ਕੈਨੇਡਾ ਕੈਨੇਡਾ ਵਾਲਾ ਬੰਦਾ ਆਹ ਕੰਮ ਕਰੂਗਾ ਯਾਰ?
ਹਾਂ,
ਨਾਂ ਦੱਸ ਬੰਦੇ ਦਾ ਕੀ ਆ ਓਏ?
ਦੱਸ ਦੱਸ
ਬੰਦੇ ਦਾ ਨਾਂ ਕੀ ਹੈ? ਮੈਨੂੰ ਮੈਨੂੰ ਫੜਾ ਯਾਰ
ਮੁਖਤਿਆਰ ਸਿੰਘ।
ਦੱਸ।
ਮ- ਮ- ਮੁਖਤਿਆਰ ਸਿੰਘ ਬਾਈ, ਮਾਰ ਕੇ ਮਾਰੀ
ਡੰਡਾ ਫੜਾ।
ਮੁਖਤਿਆਰ ਅੱਛਾ ਸਿਆਣੇ ਬਣਾ
ਨਾ।
ਮੈਂ ਤੈਨੂੰ ਬੰਦਿਆਂ ਨੂੰ ਕਹੀ ਨਾ,
ਜਿਹਾ ਕੁਛ ਨੂੰ।
ਮੈਂ ਮਾਰੀ ਨਾ, ਮਾਰੀ ਨਾ ਮੁਖਤਿਆਰ ਬਾਈ।
ਨਹੀਂ, ਉਹ ਵੀ ਨਹੀਂ ਹੈਗਾ ਉਹ, ਸਹੀ ਦੱਸ।
ਹਾਂ ਹਾਂ।
ਝੂਠ ਨਾ ਬੋਲ।
ਨਹੀਂ ਚੱਲ, ਨੌ ਤੋਂ ਤੈਨੇ ਕੀ ਲੈਣਾ ਹੈ?
ਪੰਜਾਬੀ ਬੰਦਾ ਜਿਹੜਾ ਬਾਈ, ਇੱਕ ਮਿੰਟ, ਨਹੀਂ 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 ਬਾਈ, ਕਿਉਂ ਲੈਣਾ? ਜਿਨ੍ਹਾਂ ਦੇ ਨਾਮ ਅਖਤਿਆਰ ਹੈ, ਕਰਤਾਰ ਹੈ, ਸਰਦਾਰ ਹੈ, ਸਰਦਾਰ ਹੈ, ਠੀਕ ਹੈ, ਉਹ ਇਹੋ ਜਿਹੇ ਕਮੀਨੇ ਕੰਮ ਨਹੀਂ ਕਰਦੇ। ਇਹ ਬੰਦੇ ਆ ਜਿਹੜੇ, ਉਹਨਾਂ ਦਾ ਕੋਈ ਨਾਂ ਹੋਰ ਹੀ ਹੋਊਗਾ ਜਾਂ ਕੋਈ ਮਤਲਬ ਕਿ
ਬਾਬਾ ਬਾ- ਉਹ ਬਾਈ ਯਾਰ
ਓਏ ਯਾਰ, ਕਾਹਨੂੰ ਨੌ ਤੋਂ ਕੀ ਲੈਣਾ ਯਾਰ? ਤੈਨੂੰ ਐ ਪੁੱਛ ਬੰਦੇ ਕਿੰਨੇ ਰੋਜ਼ ਰੋਜ਼
ਬੰਦੇ
ਰ- ਰਕੇ
ਬੰਦੇ ਕਿੰਨੇ ਚੱਕਦੇ ਹੋ?
ਬੰਦੇ ਕਿੰਨੇ ਆ?
ਰਕੇਸ਼ ਕੁਮਾਰ ਬਾਈ।
ਓਏ ਯਾਰ ਖਰਚਾ ਬਣਿਆ ਯਾਰ, ਕੇਸ ਦਾ ਉਹੀ ਫੁੱਦੂ ਬਣਾਈ ਜਾਂਦਾ ਇਹ।
ਅੱਛਾ, ਤੂੰ ਐਂ ਦੱਸ ਮੈਨੂੰ, ਤੇ ਤੁਹਾਡੇ ਜਿਹੜਾ ਗਰੁੱਪ ਦੇ ਵਿੱਚ ਟੋਟਲ ਡੇਢ ਸੌ ਬੰਦਾ ਮੰਨਿਆ ਤੂੰ,
ਹਾਂਜੀ ਬਾਈ।
ਹਾਂ,
ਡੇਲੀ ਕਿੰਨੇ ਬੱਚੇ ਚੱਕਦੇ ਹੋ ਡੇਲੀ?
ਬਾਈ ਅਸੀਂ ਚੱਕ ਲੈਨੇ ਬਈ ਚਾਲੀ ਪੰਜਾਹ ਬੱਚੇ।
ਚਾਲੀ ਪੰਜਾਹ ਬੰਦੇ ਸ- ਸਾਰੇ ਰਲ ਕੇ ਕਿ ਫਿਰ ਕੀ ਕੀ ਕਰਦੇ ਉਹਨਾਂ ਨੀਗਾ?
ਹਾਂ, ਨਾ ਨਾ, ਰਲ ਕੇ ਬਈ, ਰਲ ਕੇ ਇਕੱਲਾ ਇਕੱਲੇ। ਬਈ ਉਹਨਾਂ ਦੀ ਅੱਖਾਂ ਕੱਢਦੇ ਆ।
ਅੱਛਾ,
ਕਿਡਨੀ, ਜਿਵੇਂ ਕੋਈ ਵੱਡੇ ਬੰਦੇ ਹੁੰਦੇ ਨੇ, ਬ- ਜਿਵੇਂ ਅੰਬਾਨੀ ਅੰਬੂਨੀ ਬਾਈ।
ਹਾਂ। ਇਹ ਬਾਈ ਇੱਕ ਨਾ ਫਿਲਮ ਆਈ ਸੀਗੀ, ਫਿਲਮ ਆਈ ਸੀ ਇੱਕ, ਅਹ ਉਹਦੇ ਚ ਦਿਖਾਇਆ ਸੀ ਵੀ ਬੱਚਿਆਂ ਨੂੰ ਕਿਡਨੈਪ ਕਰਕੇ ਲੈ ਜਾਂਦੇ ਆ, ਖੜਾ ਭੈਣ ਦਿਆ।
ਖੜ ਜਾ, ਲੰਘ ਜਾਏਗਾ ਭੈਣ ਚੋਦ।
ਉਹ ਬੱਚੇ ਨੂੰ ਬੱਚੇ ਨੂੰ ਨਾ ਕਿਡਨੈਪ ਕਰਕੇ ਲੈ ਜਾਂਦੇ, ਚੱਕ ਕੇ ਲੈ ਜਾਂਦੇ, ਤੇ ਮਗਰੋਂ ਉਹਨਾਂ ਦੀਆਂ ਅੱਖਾਂ, ਗੁਰਦੇ ਉਹ ਵੇਚਦੇ ਆ ਡਾਕਟਰਾਂ ਨੂੰ, ਤੇ ਡਾਕਟਰ ਗਾਹਾਂ ਉਹ ਚੀਜ਼ਾਂ ਚੀਜ਼ਾਂ ਨੂੰ ਮਹਿੰਗੀਆਂ ਵੇਚਦੇ ਆ। ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਜੇ ਕਿਸੇ ਦੇ ਗੁਰਦੇ ਦੀ ਲੋੜ ਹੈ ਤਾਂ ਉਹਨਾਂ ਤੋਂ ਵੀਹ ਵੀਹ ਲੱਖ ਰੁਪਇਆ ਲੈ ਕੇ ਗੁਰਦਾ ਟ੍ਰਾਂਸਫਰ ਕਰਦੇ ਆ, ਅੱਖਾਂ ਪਾਉਂਦੇ ਆ। ਜੇ ਤੇਰੇ ਬੱਚੇ ਕਿੰਨੇ ਆ?
ਮੇਰੇ ਹੈਗੇ ਨੇ ਬਾਈ ਦੋ ਤਿੰਨ ਬੱਚੇ।
ਦੋ ਬੱਚੇ ਆ।
ਹਾਂਜੀ।
ਜੇ ਤੇਰੇ ਬੱਚਿਆਂ ਨੂੰ ਕੋਈ ਚੱਕੇ ਫੇਰ?
ਉਹਦੇ ਅੱਖਾਂ ਕੱਢੇ,
ਬ- ਨਾ ਨਾ ਬਈ, ਐਂ ਕਿਉਂ ਕਹਿੰਦਾ ਯਾਰ?
ਅੱਖਾਂ ਕੱਢੇ ਫੇਰ? ਕਿਉਂ?
ਯਾਰ ਮੈਨੂੰ ਪਿਆਰੇ ਨੇ
ਅੱਛਾ, ਤੈਨੂੰ ਤੈਨੂੰ ਆਪਦੇ ਬੱਚਿਆਂ ਨਾਲ ਪਿਆਰ ਹੈ। ਜਿ- ਜਿਨ੍ਹਾਂ ਦੇ ਬੱਚੇ ਹੋਰ ਆ ਉਹ ਉਹ ਉਹੀ ਤੁਰੇ ਫਿਰਦੇ ਆ।
ਬਈ ਯਾਰ।
ਜਿਨ੍ਹਾਂ ਦੇ ਬੱਚੇ ਹੋਰ ਐ ਉਨ- ਉਹਨਾਂ ਉਹਨਾਂ ਦੇ ਬੱਚੇ ਨਹੀਂ ਤੇਰੇ ਬੱਚੇ ਆ।
ਬਾਈ ਬਾਈ ਯਾਰ ਹੁਣ ਕੰਮ ਵੀ ਕਰਨਾ ਯਾਰ, ਰੋਟੀ ਪਾਣੀ ਵੀ ਖਾਣਾ।
ਡੰਡਾ ਫੇਰ ਨਾ, ਡੰਡਾ ਫੇਰ ਫਿਰ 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 ਫਿਰ
ਆ ਬਾਈ ਬਾਈ।
ਗੋਡੇ ਕੁੱਟਾਂਗੇ ਸੀ।
ਮੈਂ ਮੈਂ ਕੁੱਟਦਾ ਫਿਰ।
ਖੜਾ ਖੜਾ ਕੰਮ ਨਾ।
ਸਾਲਾ ਬੰਦਾ ਯਾਰ।
ਨਹੀਂ ਤੂੰ ਕਹਿੰਦਾ ਵੀ ਨਹੀਂ ਨਹੀਂ ਪੁਲਿਸ ਨੂੰ ਬਾਹਰ ਚਲਾਵਾਂਗੇ, ਪਹਿਲਾਂ ਖੜ ਜਾ, ਪਹਿਲਾਂ ਆਪਾਂ ਇਹ ਬੰਦੇ ਬੁਲਾਉਣੇ ਆ ਆਪਾਂ ਹੈ, ਠੀਕ ਹੈ, ਬੰਦੇ ਬੁਲਾਉਣੇ ਆ ਆਪਾਂ, ਹੈਪੀ ਜੰਡ ਵਾਲੇ ਨੂੰ ਬੁਲਾਉਣਾ ਹੈ, ਇੱਕ ਉਹ ਬਾਈ ਕਿਹੜਾ ਤੇਰੇ ਨਾਲ ਹੈ, ਕੁਲਦੀਪ, ਕੁਲਦੀਪ ਨੂੰ ਬੁਲਾਉਣਾ ਹੈ।
ਪੁਲਿਸ ਨੂੰ ਫੋਨ ਕਰ ਬਈ। ਕੁਲਦੀਪ।
ਕੁਲਦੀਪ ਬਾਈ ਕਿੱਥੋਂ ਆ ਉਹ ਜਿਹੜਾ ਤੇਰੇ ਨਾਲ ਦੋਸਤ ਆ ਤੇਰਾ?
ਉਹ ਉਹ ਇੱਥੇ ਹੀ ਆ ਆਪਣੇ ਏਰੀਏ।
ਸੁਨਾ ਸੁਨਾਮ ਸਾਈਡ ਤੋਂ ਹੈ, ਉਹਨੂੰ ਬੁਲਾਉਣਾ।
ਹਾਂ
ਚਾਰ ਪੰਜ ਬੰਦਿਆਂ ਨੂੰ ਬੁਲਾ ਕੇ ਤਾਂ ਪਹਿਲਾਂ ਤਾਂ ਕਰਨਾ ਕਟਾਪਾ ਆਪਾਂ, ਠੀਕ ਹੈ।
ਹਾਂ,
ਇਹ ਬੰਦਾ ਗਾਹਾਂ ਤੋਂ ਕੰਨਾਂ ਨੂੰ ਹੱਥ ਲਾਊਗਾ ਵੀ ਠੀਕ ਹੈ ਯਾਰ, ਮੈਂ ਤਾਂ ਪੰਗਾ ਹੀ ਲੈ ਲਿਆ।
ਆ ਬਾਈ, ਆ ਬਾਈ ਗਲਤੀ ਹੋ ਗਈ ਓਏ।
ਖੜ ਜਾ ਇੱਕ ਮਿੰਟ, ਆਹ ਸਾਲਾ ਦੋਸਤ ਆ ਸਾਲੀ ਵਾਲਾ ਮੁੰਡਾ ਸਰਪੰਚ, ਉਹਨੂੰ ਵੀ ਬੁਲਾਉਣਾ। ਚਾਰ ਪੰਜ ਬੰਦੇ ਸਾਡੇ ਹੋਰ ਹੈ। ਤੇਰਾ ਇਹੋ ਜਿਹਾ ਕਟਾਪਾ ਕਰਨਾ ਹੈ, ਅਸੀਂ ਤੈਨੂੰ ਮੋਟਰ ਤੇ ਤਾਂ ਲੈ ਕੇ ਆਏ, ਮੋਟਰ ਤੇ ਬੋਲ ਨਾ।
ਓ ਬਾਪੂ ਬਚਾ ਲੈ ਓਏ, ਤੂੰ ਹੀ ਬਚਾ
ਖੜ ਜਾ ਭੈਣ।
ਕਿਉਂ ਬਾਪੂ ਬਾਪੂ ਕਿਵੇਂ ਬਚਾਊਗਾ?
ਲੈ।
ਹਾਂ,
ਬਾਪੂ ਕਿਵੇਂ ਬਚਾਊ? ਬਾਪੂ ਦਾ ਸਾਡੇ ਨਾਲ ਹੈ। ਬਾਪੂ ਬਾਪੂ ਨੇ ਤੁਹਾਨੂੰ ਦੱਸਿਆ?
ਓ ਬਾਪੂ ਬਚਾ ਲੈ ਓਏ।
ਹਾਂ
ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ ਮਾੜੀ ਮੋਟੀ ਯਾਰ?
ਕੀ
ਹੈਂ?
ਓ ਬਾਈ ਮੈਂ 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 ਮੈਂ- ਮੇਰੀ ਗੱਲ ਤਾਂ ਸੁਣ।
ਮੈਨੂੰ ਇਹ ਦੱਸ ਹੁਣ,
ਮੈਂ-
ਖੜ ਜਾ ਭੈਣ ਚੀਦਾਗਾ।
ਖੜ ਜਾ ਓਏ। ਮੈਨੂੰ ਤਾਂ ਇਹ ਦੱਸ ਵੀ ਤੇਰੇ ਕੋਲੇ ਕਿਹੜੀਆਂ ਕਿਹੜੀਆਂ ਗੱਡੀਆਂ?
ਗੱਡੀ ਤਾਂ ਬਾਈ ਸਾਰੀ ਰੱਖੀਆਂ ਨੇ।
ਦੱਸ ਕਿਹੜੀਆਂ ਗੱਡੀਆਂ?
ਰੇਂਜ ਹੈ ਬਾਈ ਬੀ ਐਮ ਬਾਈ ਇੱਕ ਕਰੋੜ ਸੱਤਰ ਲੱਖ ਦੀ।
ਹਾਂ, ਕਿੰਨੇ ਦੀ ਲਈ ਸੀ ਰੇਂਜ ਓਵਰ? ਹੋਰ ਕਿਹੜੀ ਹੈ?
ਮੇਰੇ ਕੋਲੇ ਆਈ ਟਵੰਟੀ ਬਾਈ।
ਹੋਰ ਕਿਹੜੀ ਹੈ?
ਮੇਰੇ ਕੋਲੇ ਬਾਈ ਹੈਗੀ ਪੋਰਸ਼ੇ
ਹਾਂ ਠੀਕ ਹੈ, ਕਿੰਨੇ ਦੀ ਆ ਉਹ?
ਬਾਈ ਹੈਗੀ ਤਿੰਨ ਕਰੋੜ ਪਝੱਤਰ ਲੱਖ ਦੀ।
ਤੇ ਹੋਰ ਪ੍ਰਾਪਰਟੀ, ਹੋਰ ਪਲਾਟ ਪਲੂਟ, ਫਲੈਟ ਫਲੂਟ ਕੀ ਕੀ ਹੈ?
ਫਲੈਟ ਹੈਗੇ ਨੇ ਬਾਈ, ਹੈਗੇ ਨੇ ਬਾਈ ਦੋ ਤਿੰਨ ਫਲੈਟ ਬਾਈ, ਹੈਗੇ ਡੇਢ ਡੇਢ ਕਰੋੜ ਰੁਪਏ ਦੇ ਹੀਰੋ ਹੋਮਲੈਂਡ 'ਚ
ਕਿੰਨੇ ਹੈ? ਕਿੰਨੇ ਕਿੰਨੇ ਕਿਤੇ ਹੈਗੇ ਆ? ਕਿੱਥੇ ਕਿੱਥੇ ਹੈ? ਅੱਛਾ, ਤੇ ਫਿਰ ਉਹ ਉੱਥੇ ਕੀ ਕਰਦੇ ਹੋ?
ਬਾਈ। ਬਸ ਉਹ ਰੈਂਟ ਤੇ ਬਾਈ।
ਕਿਰਾਏ ਤੇ, ਰੈਂਟ ਤੇ? ਠੀਕ ਹੈ। ਤੇ ਜਿਹੜਾ ਤੁਹਾਡਾ ਹੋਰ ਗਰੋਹ ਆ ਕਿੱਥੇ, ਉਹ ਕਿੱਥੇ ਰਹਿੰਦਾ, ਕਿਹੜੇ ਕਿਹੜੇ ਸ਼ਹਿਰਾਂ 'ਚ ਰਹਿੰਦਾ ਹੈ?
ਬਾਈ ਅੱਡ ਅੱਡ ਸ਼ਹਿਰਾਂ 'ਚ, ਲੁ- ਲੁਧਿਆਣੇ, ਚੰਡੀਗੜ੍ਹ, ਪਟਿਆਲੇ ਤੇ ਬੰਬੇ, ਗੋਆ, ਬਹੁਤ ਜ਼ਿਆਦਾ ਦਿੱਲੀ, ਮੇਨ ਦਿੱਲੀ ਹੈੱਡ ਆਫਿਸ ਹੈ ਸਾਡਾ ਬਾਈ।
ਕਿਹੜੇ ਕਿਹੜੇ? ਹੂੰ, ਅੱਛਾ, ਹਾਂ ਠੀਕ ਹੈ। ਆਫਿਸ ਤੋਂ ਭੈਣ ਦਾ ਯਾਰ ਫਿਲਮਾਂ ਬਣਾਉਂਦਾ ਤੂੰ ਹੈਂ?
ਉਹ ਬਾਈ ਚੱਲ,
ਨਹੀਂ, ਆਫਿਸ ਨੂੰ ਦੱਸ ਤੂੰ, ਤੇਰਾ ਤੇਰਾ ਹੈਗਾ ਨਾ ਵੱਡਾ, ਬਹੁਤ ਵੱਡਾ ਫਾਰਮ ਹਾਊਸ ਅਭੀ।
ਉਹ ਬਾਈ ਉਹ ਮੇ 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 ਮੇ- ਮੇਰੀ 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 ਗੱਲ ਸੁਣ ਲੈ।
ਹਾਂ
ਵੀਡੀਓ ਨਾ
ਸਮਾਜ ਸੇਵਾ ਦਾ ਕੰਮ ਕਰਦਾ
ਨਹੀਂ,
ਵੀਡੀਓ ਵੀਡੀਓ ਨਾ ਬੇ
ਮੈਂ।
ਬੜਾ ਸਮਾਜ ਸੇਵੀ ਆ ਤੂੰ।
ਬੇ ਬੇ ਵੀਡੀਓ ਨਾ ਬਣਾ, ਰੁਪਿਆ ਕਰੋੜ ਚੱਕ, ਕਰੋੜ ਚੱਕ, ਕਰੋੜ ਚੱਕ।
ਨਹੀਂ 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 ਨਹੀਂ, ਤੂੰ ਤਾਂ ਸਾਲਾ ਆਫਿਸ ਨੂੰ ਤੂੰ ਹੈਗਾ ਨਾ, ਤੂੰ ਵੀ ਲੋਕਾਂ ਨੂੰ ਤੂੰ ਅਹ, ਫਿਲਮਾਂ 'ਚ ਕੰਮ ਦਿੰਦਾ ਤੇ ਲੋਕਾਂ ਨੂੰ ਰੁਜ਼ਗਾਰ ਦਿੰਦਾ, ਕਰਦਾ ਚੋਰੀਆਂ ਤੂੰ ਸਾਲਾ ਆਫਿਸ ਦਾ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਮਿੰਟ ਇੱਕ ਇੱਕ ਮਿੰਟ ਦੇ ਦੇ, ਫੋਨ ਦੇ ਦੇ, ਇੱਕ ਮਿੰਟ ਚ ਕਰੋੜ ਰੁਪਏ ਦੀ ਐਂਟਰੀ ਕਰਾ ਦੂੰਗਾ ਬਾਈ ਬਣ ਕੇ, ਇੱਕ ਮਿੰਟ ਚ।
ਖੜ ਜਾ ਭੈਣ।
ਡੰਡਾ ਫੇਰਨਾ ਤੇ ਯਾਰ ਬਾਈ ਸਾਲਿਆ, ਅਸੀਂ ਜਵਾਕਾਂ ਵਿੱਚ ਸਾਨੂੰ ਸਾਨੂੰ ਲਾਲਚ ਦਿੰਦਾ।
ਉਹ ਬਾਈ ਉਹ ਦੇਖੀ ਯਾਰ, ਤੈਨੂੰ ਵੀ ਦਵਾ।
ਹਾਂ,
ਨਹੀਂ ਨਹੀਂ, ਅਸੀਂ- ਅਸੀਂ ਸਾਡੇ ਖੁਦ ਜਵਾਕ ਹੈ ਬਾਈ ਦੇ,
ਜ਼ਮੀਨਾਂ
ਉਹ ਬਾਈ ਯਾਰ ਤੁਹਾਡੇ
ਗੱਲ ਸੁਣ
ਜਾਇਦਾਦ ਸਾਡੀਆਂ।
ਤਾਂ ਨੀ- ਤੁਹਾਡੇ ਤਾਂ ਨੀ ਚੱਕੇ, ਤੁਹਾਡੇ ਤਾਂ ਨੀ ਚੱਕੇ ਬਾਈ,
ਲਾ ਓਏ, ਸਾਡੇ ਖੁਦ ਦੇ ਜਵਾਕ ਹੈ, ਸਾਡੇ ਖੁਦ ਦੇ ਜਵਾਕ ਹੈ, ਅਸੀਂ ਜਵਾਕਾਂ ਵਾਲੇ ਹੈ ਤੇ ਅਸੀਂ ਪ- ਪੈਸੇ ਲੈ ਕੇ ਵਿਕਾਂਗੇ ਕਿ ਤੀੜੇ ਤੂੰ ਸਾਨੂੰ ਬ- ਬ- ਉਹ ਕਰਨ ਨੂੰ ਫਿਰਦਾ।
ਤੁਹਾਡੇ ਤਾਂ ਨੀ ਬਾਈ ਚੱਕੇ।
ਡੰਡਾ ਫੜਾ ਯਾਰ ਪਹਿਲਾਂ ਅ- ਅ- ਫੋਨ ਫੜ, ਫੋਨ ਫੜ।
ਉਹ ਬਾਈ ਬਣ ਗਿਆ।
ਮੈਂ ਤੈਨੂੰ ਇਹ ਦੱਸ ਵੀ ਬੰਦਿਆਂ ਵਾਂਗੂ ਦੱਸ, ਠੀਕ ਹੈ, ਕਿੰਨੇ ਸਾਲ ਹੋ ਗਏ ਤੇ ਬੱਚਿਆਂ ਨੂੰ ਜਿਹੜੇ ਤੇਰੇ ਤੇਰੇ ਨਾਲ ਦੇ ਬੰਦੇ ਸੀ ਉਹਨਾਂ ਦੇ ਨਾਂ ਦੱਸ ਕਿ ਕਿੰਨੇ ਜਾਣੇ ਸੀ ਉਹ?
ਹਾਂ ਬਾਈ, ਰਕੇਸ਼ ਕੁਮਾਰ ਬਾਈ ਮੇਨ ਹੈ, ਚਾਰ ਬੰਦੇ ਅਸੀਂ।
ਹਾਂ, ਅੱਛਾ, ਉਹ ਪੰਜਾਬੀ ਹੈ? ਦੋ ਦੋ ਪੰਜਾਬੀ ਹੈ ਕਿ?
ਹਾਂ, ਦੋ ਪੰਜਾਬੀ ਨੇ, ਦੋ ਇੱਧਰ ਹੈਗੇ ਨੇ ਬਿਹਾਰ ਸਾਈਡ ਕੰਨੀ ਉਹ।
ਅੱਛਾ ਠੀਕ ਹੈ, ਉਹਨਾਂ ਦੀ ਉਹਨਾਂ ਨੂੰ ਕਿੰਨੇ ਕਿੰਨੇ ਪੈਸੇ ਦਿੰਦਾ ਹੈ?
ਬਾਈ ਉਹਨਾਂ ਨੂੰ ਤਾਂ ਮੈਂ ਦੇ ਦਿੰਦਾ ਦਸ ਦਸ ਕੁ ਲੱਖ ਰੁਪਈਆ।
ਉਹ ਯਾਰ ਮੇਨ ਥੋੜੀ ਕੰਮ ਕਰਦਾ ਹੁੰਦਾ, ਇਹਨਾਂ ਦਾ ਗਰੋਹ ਹੈ ਤਾਂ ਲੱਗਿਆ ਹੋਊਗਾ ਯਾਰ।
ਨਹੀਂ ਨਹੀਂ ਲੱਗਿਆ ਬਾਈ, ਕਦੋਂ ਹੈ ਦੱਸ।
ਉਹ ਲੱਗਿਆ ਹੋਊ ਪੱਕਾ।
ਬਾਈ ਮੈਂ ਦੇ ਦਿੰਦਾ ਉਹਨਾਂ ਨੂੰ ਦਸ ਦਸ ਲੱਖ ਰੁਪਏ ਪੈ ਪੈਕੇਜ ਦਿੰਦਾ ਬਾਈ ਉਹਨਾਂ ਨੂੰ ਮੈਂ।
ਅੱਛਾ, ਸਕੂਲ ਸਕੂਲ ਦੇ ਵਿੱਚ ਆ ਕੇ ਫਿਰ ਤੁਸੀਂ ਪੈਕੇਜ ਨੂੰ ਮੇਰਾ ਸਾਲਿਆ ਤੂੰ
ਉਹ ਬਾਈ ਫਿਰ ਦੇਣੀ ਪੈਂਦਾ।
ਪ੍ਰੋਡਿਊਸਰਾਂ ਨੂੰ ਵੀ ਪੈਕੇਜ ਦਿੰਦਾ ਹੈ?
ਫਲੈਟ ਵੀ ਸਾਰਾ ਕੁਝ ਦੇਣਾ ਤੇ ਪੈਂਦਾ, ਪੈਕੇਜ ਦੇ ਵਿੱਚ ਹੀ ਲੱਗਦੇ ਨੇ ਬਾਈ ਬੰਦੇ ਸਾਡੇ ਲਾਈਨ ਦੇ ਵਿੱਚ।
ਨਹੀਂ, ਪੈਕੇਜ ਨੂੰ ਤੂੰ ਸਿੰਗਰਾਂ ਨੂੰ ਸਾਈਨ ਕੀਤੇ, ਸਿੰਗਰ ਸਾਈਨ ਕੀਤੇ ਤੇਰੇ?
ਬ- ਬਾਈ ਯਾਰ ਉਹ ਉਹਨਾਂ ਦੇ ਬੱਚੇ ਸਕੂਲ 'ਚ, ਉਹਨਾਂ ਨੂੰ ਫਲੈਟ, ਗੱਡੀ।
ਹਾਂ, ਮੈਂ ਤੈਨੂੰ ਬੰਦਿਆਂ ਵਾਂਗੂ ਪੁੱਛਦਾ ਵੀ ਜਿਹੜੇ ਤੂੰ ਬੱਚੇ ਚੱਕਦਾ, ਬੱਚਿਆਂ ਨੂੰ ਕਿਵੇਂ ਗੱਲਾਂ ਤੇ ਲਿਆਉਂਦੇ ਹੋ, ਠੀਕ ਹੈ, ਉਹ ਸਾਨੂੰ ਦੱਸ, ਉਹ ਕਲੀਅਰ ਕਰ।
ਤੈਨੂੰ ਮਾੜੀ ਮੋਟੀ ਤੈਨੂੰ
ਉਹ ਬਾਈ ਯਾਰ ਬਸ ਗੱਲਾਂ ਬਾਤਾਂ 'ਚ ਆ ਜਾਂਦਾ ਯਾਰ, ਗੱਲਾਂ ਬਾਤਾਂ 'ਚ ਲੈ ਆਉਂਦੇ ਆ ਬਈ ਯਾਰ।
ਹੈਂ?
ਜਿਵੇਂ ਚਾਕਲੇਟ ਰੱਖਦੇ ਆ ਅਸੀਂ, ਬੱਚਿਆਂ ਨੂੰ ਚਾਕਲੇਟ ਦੇ ਦਿੰਦੇ ਆ ਗੱਡੀ 'ਚ ਰੋਕ ਕੇ, ਲੈ ਪੁੱਤ ਆ ਖਾਓ, ਤੇ ਉਹਦੇ ਵਿੱਚ ਦਵਾਈ ਹੁੰਦੀ ਆ।
ਹਾਂ, ਅੱਛਾ, ਜਿਵੇਂ ਖਿਡੌਣੇ ਹੋ ਗਏ, ਖਿਡੌਣੇ ਵੀ ਰੱਖਦੇ ਹੋ?
ਹਾਂ, ਖਿਡੌਣੇ ਜਿਵੇਂ ਬੱਚਿਆਂ ਨੂੰ ਜੋ ਪਸੰਦ ਆ ਉਹੀ ਚੀਜ਼ਾਂ ਰੱਖਦੇ ਆ ਬਾਈ।
ਅੱਛਾ, ਕੀ ਕੀ?
ਜਿਵੇਂ ਕੋਈ ਖਿਡੌਣੇ ਹੋ ਗਏ, ਖਾਣ ਪੀਣ ਵਾਲੀ ਚੀਜ਼ਾਂ ਹੋ ਗਈਆਂ, ਬੱਚੇ ਨੂੰ ਉਹ ਦੇ ਦਿੰਦੇ ਆ ਬਈ।
ਹੂੰ।
ਬੱਚੇ ਇੰਨੇ 'ਚ ਭੁੱਲ ਜਾਂਦੇ ਨੇ, ਇੰਨੇ 'ਚ ਗੱਡੀ 'ਚ ਵੀ ਮੈਂ ਤੇਰਾ ਚਾਚਾ, ਮੈਂ ਤੇਰੇ ਪਾਪੇ ਦਾ ਦੋਸਤ ਆ, ਜਾਂ ਮੈਂ ਤ- ਤੇਰਾ ਅੰਕਲ ਆ।
ਤੇ ਫਿਰ ਉਹ ਜਿਹੜੇ ਟੀਚਰ ਆ, ਉਹਨਾਂ ਦੀ ਜ਼ਿੰਮੇਵਾਰੀ ਨਹੀਂ ਵੀ ਬੱਚਿਆਂ ਨੂੰ ਅ, ਅਸੀਂ ਘ- ਘਰ ਤੱਕ ਸੇਫ ਪਹੁੰਚਾਈਏ?
ਬਈ ਯਾਰ ਅਸੀਂ ਭੁਲਾ ਲੈਂਦੇ ਆ ਯਾਰ, ਬੱਚਿਆਂ ਨੂੰ ਭੁਲਾ ਲੈਂਦੇ ਆ ਯਾਰ, ਦੋ ਤਿੰਨ ਵਾਰੀ ਸਮਾਨ ਦੇ ਦਿੰਦੇ
ਕਿਵੇਂ? ਅੱਛਾ, ਅਸਲ ਬਾਈ ਪਤਾ ਕੀ ਹੈ, ਸਮਾਨ ਸਮੂਨ ਮਹਿੰਗਾ, ਜਵਾਕਾਂ ਨੂੰ ਖੇਡਾਂ ਖੁੱਡਾਂ, ਜਿਹੜੇ ਛੋਟੇ ਬੱਚੇ ਆ ਉਹਨਾਂ ਦੀਆਂ ਗੱਲਾਂ ਚ ਆ ਜਾਂਦੇ ਆ।
ਹੂੰ ਹੂੰ ਹੂੰ
ਜਿਹੜੇ ਹੁੰਦੇ ਸਿਆਣੇ ਉਹ ਠੀਕ ਹੈ, ਉਹ ਮਾਂ ਪਿਓ ਦੀ ਵੀ ਗਲਤੀ ਹੈ। ਮਾਂ ਪਿਓ ਕਿਉਂ ਨਹੀਂ ਦੱਸਦੇ? ਮਾਂ ਪਿਓ ਨੂੰ ਵੀ, ਮਾਂ ਪਿਓ ਦਾ ਵੀ ਮਾਂ ਪਿਓ ਦਾ ਵੀ ਹੱਕ ਬਣਦਾ ਵੀ ਅਸੀਂ ਜਾਂਦੇ ਜਵਾਕ ਦੀ।
ਹਾਂ
ਬਾਈ ਅੱਜ ਦੇ ਟਾਈਮ ਜਿੰਨਾ ਟਾਈਮ ਮਾੜਾ ਆ ਗਿਆ, ਮਾਂ ਪਿਓ ਨੂੰ ਹੱਕ ਬਣਦਾ ਵੀ ਜਿਹੜੇ ਅਸੀਂ ਸਾਡੇ ਬੱਚੇ। ਖੜ ਜਾ ਇੱਥੇ ਵੀ, ਮੈਨੂੰ ਛੱਡ, ਮੈਨੂੰ ਫੜਾ ਯਾਰ, ਤੂੰ ਨਾ ਡੰਡਾ ਫਿਰ ਦੇ।
ਰੱਬ ਭੈਣ ਦਾ।
ਆ ਬਾਏ ਬਾਏ
ਬੋਲੇਗਾ
ਹਾਏ ਮਾਂ, ਹਾਏ ਮਾਂ, ਹਾਏ
ਖੜ ਜਾ, ਖੜ ਜਾ, ਖੜ ਜਾ।
ਬੋਲੇਗਾ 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 ਹੈ?
ਮਾਂ।
ਚੀਕਾਂ ਜਨਾ ਮਾਰ ਮਾਰ, ਸਮਝ ਗਿਆ ਨਾ?
ਹਾਂ, ਬੋਲੇਗਾ।
ਉਹ ਨਹੀਂ, ਉਹ ਬਸ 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 ਬਸ, ਚੀਕਾਂ ਨਾ ਮਾਰ ਮਾਰ। ਮੈਨੂੰ ਇਹ ਦੱਸ ਓਏ, ਖੜ ਜਾ, ਗੱਲ ਗੱਲ ਸੁਣੋ, ਗੱਲ ਸੁਣੋ। ਇਹ ਤੋਂ ਪਹਿਲਾਂ ਕਿੰਨੇ ਬੱਚਿਆਂ ਨੂੰ ਮਾਰਤਾ
ਬਈ ਮੈਂ ਮਾਰਤਾ, ਇੱਕ ਬੱਚੇ ਨੂੰ ਮਾਰਿਆ ਸੀ ਬਾਈ,
ਹੈ?
ਕੀ ਉਹਦੇ ਅੱਖਾਂ ਕੱਢ ਕੇ ਕਿੰਨੇ ਦੇ ਵੇਚਤੀਆਂ?
ਇੱਕ ਬੱਚੇ ਨੂੰ ਮਾਰਤਾ
ਉਹ ਤੇ ਕਿੰਨੇ ਦੇ ਵਿੱਚ ਅੱਖਾਂ ਦੀਆਂ?
ਬਈ, ਬਹੁਤ ਮਹਿੰਗੇ ਵਿਕੇ ਬਈ, ਬਈ ਪੰਦਰਾਂ ਲੱਖ ਰੁਪਏ ਦੀ ਬਈ
ਕਿੰਨੇ ਦੀਆਂ? ਪੰਦਰਾਂ ਲੱਖ ਦੀਆਂ ਅੱਖਾਂ ਜਵਾਕ ਦੀਆਂ ਯਾਰ।
ਹਾਂ, ਇਹਦੇ ਬਾਅਦ ਕਿਡਨੀ ਕਿਡਨੀ
ਤੇ
ਇੱਕ ਵੇਚੀ ਸੀ ਬਈ।
ਸੀ। ਓਏ ਭੈਣ ਦਾ,
ਹੋਰ ਹੋਰ ਬੱਚੇ ਹੋਰ?
ਹੋਰ ਤਾਂ ਬਈ ਮੈਂ ਘੱਟ ਹੀ ਨਹੀਂ, ਕਿੰਨੇ ਕੁ ਬੱਚੇ ਅਣਗਿਣਤ ਹੈ ਬਈ।
ਤੈਨੂੰ ਸ਼ਰਮ ਨਹੀਂ ਆਉਂਦੀ?
ਯਾਰ ਤੈਨੂੰ ਸ਼ਰਮ ਨਹੀਂ ਆਉਂਦੀ? ਇਕੱਲੇ ਪੰਜਾਬ ਚ ਜਾਗਦੇ ਆ ਕਿ ਪੂਰੇ ਸਟੇਟ ਚੋਂ ਜਿਵੇਂ?
ਨਾ ਨਾ ਪੂਰੇ ਆ ਆਲ ਇੰਡੀਆ ਬਈ,
ਇਹ ਇੱਕ ਗੱਲ ਹੋਰ ਕਰਦੇ ਹੋਣੇ ਮੈਨੂੰ ਲੱਗਦਾ ਬੂਟੇ।
ਹੈ?
ਇਹ ਪਤਾ ਕੀ ਕਰਦੇ ਆ?
ਹਾਂ ਹਾਂ।
ਆਲ ਇੰਡੀਆ ਬਈ
ਇਹ ਪਤਾ ਕੀ ਕਰਦੇ ਆ? ਇਹ ਉਹਨੂੰ ਜਵਾਕ ਚੱਕ ਕੇ ਲੈ ਗਏ, ਇਹਦੇ ਬਾਅਦ ਕਹਿੰਦੇ ਉਹਦੇ ਮਾਂ ਬਾਪ ਨੂੰ ਵੀ ਪੰਜਾਹ ਹਜ਼ਾਰ ਦੇ ਆ, ਤੁਹਾਡਾ ਜਵਾਕ ਛੱਡ ਦਾਂਗੇ।
ਹੂੰ।
ਇਹ ਸਕੀਮਾਂ ਵੀ ਕਰਦੇ ਆ ਇਹ।
ਇਹ ਕਰਦੇ ਹੋ?
ਕਰਦੇ ਨੇ।
ਕਿਵੇਂ ਉਹ ਕੀ ਉਹ ਕਿਵੇਂ ਹੁੰਦੇ?
ਹੈਂ ਭੈਣ
ਉਹ ਬੰਦੇ ਅਲੱਗ ਛੱਡੇ ਹੋਏ ਆ?
ਉਹ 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 ਬਈ ਉਹ ਬਈ ਐ ਹੁੰਦਾ ਹੈ, ਜਦੋਂ ਕਈ ਵਾਰੀ ਅੱਗੇ ਡਿਲੀਵਰੀ ਲੇਟ ਹੋ ਜਾਂਦੀ ਹੈ,
ਦਾ ਜਰਾ
ਹੂੰ
ਉਹਨਾਂ ਨੂੰ ਫੋਨ ਕਰ ਦਿੰਦੇ ਆ ਬੱਚਾ ਤੋਂ ਨੰਬਰ ਲੈ ਕੇ ਵੀ ਪੈਸੇ ਦੇ ਦਿਓ, ਉਹਨਾਂ ਤੋਂ ਪੈਸੇ ਲੈ ਲੈਂਦੇ, ਨਾਲੇ ਅੱਗੇ ਜਵਾਕ ਨੂੰ ਵੇਚ ਦਿੰਦੇ।
ਹੂੰ। ਫਿਰ ਜੇ ਪੈਸੇ ਵੀ ਲੈ- ਪੈਸੇ ਨਹੀਂ ਮਿਲਦੇ, ਤੁਸੀਂ ਮਾਰਦੇ ਕਿਉਂ ਉਹਨਾਂ ਨੂੰ ਬੱਚਿਆਂ ਨੂੰ?
ਨਾ ਜੇ ਪੈਸੇ ਮਿਲਦੇ ਨੇ ਫੇਰ ਵੀ ਮਾਰਦੇ
ਨਹੀਂ ਜੇ ਨਹੀਂ ਜੇ ਪੈਸੇ ਤੁਹਾਨੂੰ ਨਹੀਂ ਦਿੰਦੇ, ਉਹਨਾਂ ਬੱਚਿਆਂ ਨੂੰ ਕਿਉਂ ਮਾਰ ਦਿੰਦੇ ਹੋ?
ਬਈ। ਬੱਚਾ ਹੁੰਦਾ ਢਾਈ ਤਿੰਨ ਕਰੋੜ ਦਾ, ਸਾਰੇ ਅੰਗ ਪੈਰ
ਹਾਂ, ਨਹੀਂ ਤੁਹਾਨੂੰ ਕੋਈ ਡਰ ਹੁੰਦਾ ਵੀ ਬੱਚਾ ਗਾਹਾਂ ਜਾ ਕੇ ਦੱਸ ਨਾ ਦੇਵੇ?
ਬਈ, ਇਹ ਦ- ਦਵਾਈਆਂ ਬਹੁਤ ਕੈਮੀਕਲ ਨੇ
ਬੱਚੇ ਨੂੰ ਮਾਰਦੇ ਕਾਹਤੋਂ ਐ ਜੇ ਤੁਹਾਨੂੰ ਤਾਂ ਪਰਿਵਾਰ ਕਈ ਗਰੀਬ ਹੁੰਦੇ ਆ, ਪੈਸੇ ਨਹੀਂ ਦੇ ਪਾਉਂਦੇ।
ਬਈ ਯਾਰ। ਬਈ ਬੜੇ ਬੰਦਿਆਂ ਨੂੰ ਕਿਸੇ ਨੂੰ ਅੱਖ ਦੀ ਲੋੜ, ਕਿਸੇ ਨੂੰ ਕੁਛ ਦੀ ਲੋੜ।
ਯਾਰ ਤੂੰ ਉਸ ਗੱਲ ਤੇ ਹੁੰਦੇ ਸੀਗਾ। ਮੈਂ ਤੈਨੂੰ ਇਹ ਗੱਲ ਕਹੀ ਆ, ਜੇ ਤੂੰ- ਪ- ਮਤਲਬ ਮੈਂ ਐ ਮੈਂ ਗਰੀਬ ਐ, ਮੈਂ ਪੈਸੇ ਨਹੀਂ ਦੇ ਸਕਿਆ, ਤੁਸੀਂ ਪੰਜਾਹ ਲੱਖ ਮੰਗ ਲਿਆ, ਬੱਚਾ ਛੱਡ ਦਿਆਂਗੇ।
ਹਾਂ ਹਾਂ
ਉਹ ਨਹੀਂ ਪੈਸੇ ਬ- ਬ- ਬੱਚੇ ਨੂੰ ਜੋ ਅਹ, ਪੈਸੇ ਦੇ ਸਕਦੇ ਆਪਦੇ ਨੂੰ ਬਚਾਉਣ ਵਾਸਤੇ, ਤੁਸੀਂ ਮਾਰਦੇ ਕਾਹਤੋਂ ਐ?
ਫਿਰ ਮਾਰੇਗੀ।
ਕੀ ਚੱਕਰ ਆ?
ਬਈ ਯਾਰ ਕਈ ਵਾਰੀ ਅੱਗੇ ਡਿਲੀਵਰੀ ਲੇਟ ਹੋ ਜਾਂਦੀ ਹੈ, ਬੱਚੇ ਦੀ ਲੋੜ ਨਹੀਂ ਹੁੰਦੀ ਫਿਰ।
ਨਹੀਂ ਉਹ ਉਹ ਕੋਈ ਜਾਨਵਰ ਹੈ ਯਾਰ ਜਦੋਂ ਜੀ ਕਿਤੇ ਮਾਰ।
ਫਿਰ ਅਸੀਂ ਅਸੀਂ ਕੀ ਅਸੀਂ ਕੀ ਕਰੀਏ ਬਈ ਫਿਰ, ਅੱਗੇ ਕਈ ਵਾਰੀ ਡਿਲੀਵਰੀ ਲੇਟ
ਵੀਰੇ ਪਹਿਲਾਂ ਤਾਂ ਲਾ ਪੁਲਿਸ ਨੂੰ ਫੋਨ ਯਾਰ, ਪੁਲਿਸ ਨੂੰ ਫੋਨ ਲਾ ਯਾਰ। ਅਹ, ਤੇਰਾ ਨਾਂ ਕੀ ਹੈ?
ਖੜ
ਹੋ ਜਾਂਦੀ ਹੈ।
ਗੁਰਦੀਪ, ਗੁਰਦੀਪ, ਗੁਰਦੀਪ ਪੁਲਿਸ।
ਜਾ, ਪੁਲਿਸ ਨੂੰ ਬਾਅਦ ਚ ਖੜ ਜਾ।
ਨਹੀਂ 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 ਨਹੀਂ, ਤੂੰ ਤੂੰ ਨਹੀਂ ਮਾਰਨਾ, ਪੁਲਿਸ ਨੂੰ ਫੋਨ ਲਾ ਯਾਰ। ਆਪਾਂ ਆਪਾਂ ਹੱਥ 'ਚ ਨਹੀਂ ਲੈਣਾ ਕਾਨੂੰਨ, ਪੁਲਿਸ ਨੂੰ ਫੋਨ ਲਾ।
ਲਾ ਲਾ।
ਮੇਰੇ ਮੇਰੇ ਮੇਰੇ
ਫੋਨ ਲਾਉਣਾ ਇੱਕ
ਨਹੀਂ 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 ਕਾਕਾ, ਅਸੀਂ ਤੇਰੀਆਂ
ਬਾਈ ਬਾਈ ਪਤਾ ਕੀ ਹੈ, ਸੈੱਲ ਬਹੁਤ ਉੱਪਰ ਤੱਕ ਨੇ ਮੇਰੀ ਜ਼ਬਾਨ।
ਤੂੰ ਯਾਰ ਸੈੱਲ ਵਰਤ ਲਾ ਯਾਰ, ਤੇਰੇ ਕੋਈ ਨਹੀਂ, ਤੇਰੇ ਸੈੱਲ ਅਸੀਂ ਡਾਊਨ ਕਰਾਂਗੇ, ਕੋਈ ਨਹੀਂ।
ਬਾਈ ਬਣ ਕੇ ਐ ਨਾ ਕਰ, ਐ ਨਾ ਕਰ ਮੇਰੇ ਮੇਰੇ
ਸੈੱਲ ਸੈੱਲ ਦਾ ਨਾ ਜਿਹੜਾ ਸੈੱਲ ਸੈੱਲ ਦਾ ਨਾ ਟਾਈਮ ਪੀਸ ਦਾ ਹੀ ਬਹੁਤ ਦੂਰ ਤੱਕ ਹੁੰਦੇ ਆ
ਤੇਰਾ ਕਿਹੜਾ ਪੀ ਐਚ ਡੀ ਕਰੇਂਗਾ ਤੂੰ ਜਾ
ਉੱਪਰ ਤੱਕ।
ਸਾਰਾ, ਤਿੰਨ ਸੌ ਚਾਰ ਸੌ ਨੂੰ।
ਪਤਾ ਕੀ ਹੈ, ਉੱਪਰ ਤੱਕ ਸਿਸਟਮ ਹੈ, ਉੱਪਰ ਤੱਕ ਹੈ ਬਾਈ ਬਣ ਕੇ।
ਚਲੋ ਬੋਲ ਚਾਰੇ, ਤੂੰ ਯਾਰ ਉੱਪਰ ਤੱਕ ਸੈੱਲ ਵਰਤ ਲਾ। ਤੇਰੇ ਦਿੱਤਾ ਨਾ ਡੰਡਾ ਪੁਲਿਸ ਵਾਲਿਆਂ ਨੇ, ਫਿਰ ਤੇਰੇ ਤੇਰੇ ਦੇਖਾਂਗੇ ਸੈੱਲ ਕਿੱਥੇ ਤੂੰ, ਕੋਈ ਚੱਕਰ ਨਹੀਂ।
ਐ ਨਾ ਕਰ, ਐ ਨਾ ਕਰ, ਬਹੁਤ ਵੱਡੇ ਵੱਡੇ ਬੰਦੇ ਨੇ ਬਾਈ।
ਕੀ ਹੈ ਕੀ ਹੈ ਕੀ ਹੈ ਭੈਣ ਦਾ ਜੀਨਿਆ, ਤੂੰ ਸਾਨੂੰ ਧਮਕੀ ਦਿੰਦਾ ਇੱਥੇ ਆ ਕੇ? ਤੂੰ ਲਾ ਕਰ ਫੋਨ ਕਰੇ, ਫੋਨ ਲਾ ਯਾਰ, ਫੋਨ ਲਾ ਯਾਰ ਸੱਚ ਨੂੰ।
ਬਾਈ ਯਾਰ, ਸਵਾ ਕਰੋੜ ਲੈ ਲੈ, ਸਵਾ ਕਰੋੜ ਲੈ ਲੈ,
ਕਿਤੇ। ਹੈਲੋ
ਸਵਾ ਸਵਾ ਕਰੋੜ ਲੈ ਲੈ,
ਜੇ ਤੇਰੇ ਸੈੱਲ ਹੈ ਨਾ, ਸੈੱਲ ਸਾਡੇ ਵੀ ਹੈ, ਕੋਈ ਚੱਕਰ ਨਹੀਂ।
ਹੈਲੋ,
ਡੇਢ ਲੈ ਲੈ ਬਾਈ।
ਕਿਉਂ
ਹਾਂਜੀ,
ਹਾਏ
ਹੈ?
ਹਾਏ ਹਾਏ ਹਾਏ
ਹਟਾ ਫਿਰ ਵੀ ਮੇਰੇ ਸਰ ਦੇ।
ਹਾਂ, ਗੱਲ ਗੱਲ ਗੱਲ
ਹਾਏ
ਹੈਲੋ,
ਦੱਸ ਕੇ ਪੀਲੇ ਰੰਗ ਦੀ ਟੀ-ਸ਼ਰਟ ਪਾਈ ਹੈ ਜੀ ਇਹਨਾਂ ਕੋਲੇ, ਕਹ ਆਈ ਟਵੰਟੀ ਗੱਡੀ ਸੀ, ਟੌਪ ਮਾਡਲ,
ਅਸੀਂ ਕੌ ਜਦੋਂ ਹੀ ਆਪਾਂ ਪ- ਕੌਰੀਆਂ ਤੋਂ ਉੱਭੇ ਨੂੰ ਜਾਂਦੇ ਨਾ, ਉਧਰ ਸੜਕ ਹੈ ਇਹ, ਤੇ ਇਹਦੇ ਕੋਲੇ ਆਈ ਟਵੰਟੀ ਜਿਹੜੇ ਖੇਤਾਂ 'ਚ ਅਸੀਂ ਬੰਨ ਰੱਖਿਆ ਹੈਗਾ ਸਿਵਿਆਂ ਕੋਲੇ।
ਖੇਤਾਂ 'ਚ ਬੰਨਿਆ ਹੋਇਆ। ਦੋ ਬੱਚਿਆਂ ਨੂੰ ਚੱਕ ਲਿਆ ਸੀ,
ਹਾਂ, ਦੋ ਬੱਚਿਆਂ ਨੂੰ ਇਹਨੇ ਚੱਕ ਲਿਆ ਸੀਗਾ।
ਉਹਦਾ ਕਿ ਪਿੰਡ ਦੇ ਸਰਪੰਚ ਦੇ ਕਰਕੇ ਬਚ ਕੇ ਬਚਾਅ ਹੋ ਗਿਆ।
ਹਾਂ, ਬਾਕੀ ਸਰਪੰਚ ਦੇ ਕਰਕੇ ਬਚਾਓ ਹੋ ਗਿਆ। ਤੇ ਤੁਸੀਂ ਇੱਥੇ ਆਓ ਜੀ ਜ਼ਰੂਰ,
ਹਾਂ
ਬਸ ਥੋੜ੍ਹੀ ਛੇਤੀ ਆ ਜਾਓ ਜੀ।
ਉਹ ਤਾਂ ਐ ਨਹੀਂ ਬਚ ਸਕਦਾ, ਉਹ ਉਹ ਹੋਰ ਹੀ ਹੈ ਜਿਹੜੇ ਖਰੀਦੇ ਜਾਂਦੇ, ਸਾਨੂੰ ਨਹੀਂ, ਅਸੀਂ ਮਰੀਆਂ ਜ਼ਮੀਨ ਵਾਲੇ ਬੰਦੇ ਨਹੀਂ ਵੀ ਤੂੰ ਸਾਨੂੰ ਖਰੀਦ ਲੇਗਾ। ਕੀ ਕਹਿੰਦੇ?
ਇੱਕ ਮਿੰਟ,
ਭਾਈ ਇਹ ਪਾਣੀ ਤਾਂ ਪਿਆ ਦੇ।
ਖੜ ਪਾਣੀ ਨਾ, ਪਾਣੀ ਦੀ ਵਾਰੀ ਲਾ ਕੇ ਆਇਆ ਤੂੰ ਪਾਣੀ ਪਿਆਉਣ ਨੂੰ ਸਾਲਿਆ ਤੂੰ ਇੱਥੇ
ਲਿਆ ਪਾਣੀ ਨੂੰ ਮੇਰਾ ਸਾਲਿਆ ਪ੍ਰਾਹੁਣਾ ਹੈ ਉਰੇ ਤੂੰ ਹੈਂ, ਜੀਤੂ ਦਾ
ਓਏ ਮੂੰਹ, ਓਏ
ਹੈ
ਪ੍ਰਾਹੁਣਾ ਤੂੰ
ਪੁੰਨ,
ਮੁਰਗਾ ਖਾਦਾ ਪਾਣੀ ਪੀਣ ਨੂੰ?
ਹੈਂ?
ਓਏ ਪੁੰਨ ਲੱਗੂ,
ਮਾਰਨੇ ਜਵਾਕ ਦੇ ਪੀਣ ਤੈਨੂੰ ਪਾਣੀ ਪਿਆ ਕੇ ਤੈਨੂੰ ਕਤੀੜ ਨੂੰ ਅਸੀਂ।
ਪੁੰਨ ਪੁੰਨ ਲੱਗੂ ਬਾਈ।
ਅੱਛਾ ਨਾ ਨਹੀਂ ਨਹੀਂ ਪੰਜ ਨੂੰ ਤੂੰ ਬੜਾ ਸਮਾਜ ਸੇਵੀ ਹੈ, ਪੰਜ ਨੂੰ ਬੜਾ ਸਮਾਜ ਸੇਵੀ ਹੈ ਤੂੰ ਹੈ।
ਹਾਂ, ਪ੍ਰਾਹੁਣਾ ਤੂੰ ਸਾਡਾ,
ਓ ਬਈ ਯਾਰ ਜਨਸੰਖਿਆ ਘਟ ਜਾਂਦੀ ਯਾਰ, ਇੰਨੇ ਤਾਂ ਕਰਨਾ ਕੀ, ਜਨਸੰਖਿਆ ਘਟ ਜੂ ਬਈ ਪਏ।
ਕੀ ਭੈਣ ਦਾ ਖੜਾ ਖੜਾ ਖੜਾ, ਤੂੰ ਐ ਕਰ, ਆਪਣੇ ਜਵਾਕਾਂ ਨੂੰ ਮਾਰ, ਜਵਾਕਾਂ ਨੂੰ ਮਾਰ, ਤੇਰੇ ਜਵਾਕ ਵੀ ਜਾਣ ਸਕਦੇ ਜਾਂਦੇ ਨਾ।
ਮਾਰ ਤੂੰ
ਤੂੰ ਐ ਤੂੰ ਆਪਣੇ ਜਵਾਕਾਂ ਨੂੰ ਮਾਰ ਯਾਰ ਤੂੰ।
ਪਿਆਰ ਹੈ ਬਈ, ਪਿਆਰ ਪਿਆਰ ਹੈ ਬਈ ਬੱਚਿਆਂ ਦਾ।
ਅੱਛਾ, ਤੈਨੂੰ ਉਹਦੇ ਜਵਾਕਾਂ ਨਾਲ ਪਿਆਰ ਹੈ ਤੇ ਜੇ ਜਿਹੜਾ ਦੂਜਿਆਂ ਦੇ ਜਵਾਕ ਹੈ ਉਹਦਾ ਜਾਣ ਸਕੇ ਘਟ ਜੂ ਹੈ ਹੈ।
ਬਈ ਯਾਰ ਤੈਨੂੰ ਤਾਂ ਕੋਈ ਚੱਕਰ,
ਇਹ ਬਾਈ ਬੰਦੇ ਨਾ ਕੱਲ ਮੈਂ ਜਿਹੜੀ ਵੀਡੀਓ ਸਾਡੀ ਵੀਡੀਓ ਨੂੰ ਸ਼ੇਅਰ ਕਰ ਦਿਓ। ਇਹ ਬੰਦੇ ਪੂਰੇ ਪੰਜਾਬ 'ਚ ਨਹੀਂ, ਪੂਰੇ ਇੰਡੀਆ 'ਚ ਬੈਠੇ ਹੋਏ ਆ, ਇਹਨਾਂ ਦਾ ਬਹੁਤ ਵੱਡਾ ਗਰੋਹ ਹੈ, ਬਹੁਤ ਵੱਡਾ ਸਰਗਣਾ।
ਤੂੰ ਤੂੰ ਆ ਫਿਰ ਵਿੱਚ, ਤੂੰ ਵਿੱਚ ਆ ਫਿਰ, ਤੈਨੂੰ ਪਤਾ ਲੱਗ
ਚੁੱਪ ਕਰ,
ਟ੍ਰਿਪ ਹੈ ਟ੍ਰਿਪ ਬੋਲਦਾ।
ਜੂ ਬੋਲਣ ਵਾਲੇ ਸਾਡੇ ਬੰਦਿਆਂ ਦਾ ਬਈ ਯਾਰ। ਵਿੱਚ ਗੱਲ ਕੱਲੇ ਦੀ ਵੀਡੀਓ ਲੱਗ ਜਾ ਬਣਾਉਣ ਤੂੰ ਆਵੇ ਵਿੱਚ।
ਗੱਲ ਸੁਣ, ਧਮਕੀਆਂ ਦੇ ਤੇ ਠੀਕ ਹੈ ਨਾ? ਇਹ ਜਿਹੜੇ ਪੈਸੇ ਦੀ ਸ਼ਹਿ ਸੀ ਤੂੰ ਹੋਰਾਂ ਨੂੰ ਡਰਾਉਂਦਾ ਹੋਏਗਾ ਇਹ। ਹਾਂ
ਛੱਡ ਦੇ ਬਾਈ ਬਣ ਕੇ ਯਾਰ, ਛੱਡ ਦੇ ਯਾਰ।
ਵੀਡੀਓ ਸ਼ੇਅਰ ਕਰ ਦਿਓ ਯਾਰ,
ਬਾਈ, ਵੀਡੀਓ ਵੀਡੀਓ ਸ਼ੇਅਰ ਕਰ ਦਿਓ ਤੇ ਖੜਾ ਇੱਥੇ ਖੜ ਜਾ। ਹੁਣ ਇਦੋਂ ਬੜੇ ਕੰਮ ਕਰੇਗਾ ਤੈਨੂੰ ਛੱਡ ਦਿੰਦੇ ਅਸੀਂ।
ਨਹੀਂ ਕਰਦਾ ਬਈ, ਨਹੀਂ ਕਰਦਾ ਬਈ, ਬਈ ਸਹੁੰ ਲੱਗੇ ਯਾਰ ਜਮੀ ਨਹੀਂ ਬਈ, ਜਿਹਦੀ ਮਰਜ਼ੀ ਸਹੁੰ ਲੈ।
ਹੈਂ ਸਹੁੰ ਪਾ। ਕਿਹਦੀ ਕਿਹਦੀ ਸਹੁੰ? ਪੱਕੀ ਗੱਲ ਹੈ?
ਹਾਂ ਬਈ,
ਜਵਾਕ ਦੀ ਸੌਂਗਾ।
ਜਵਾਕਾਂ ਦੀ ਸਹੁੰ ਪਾ ਦਿੰਦੀ।
ਬਈ ਯਾਰ ਜਵਾਕ ਮੈਂ
ਚੱਲ ਚੱਲ ਚੱਲ, ਛੱਡਦਾ ਨਹੀਂ ਕਰ।
ਫਿਰ ਕਰ ਯਾਰ ਤੂੰ ਨਾ ਪਾਉਣ ਦੇ, ਤੂੰ ਐਂ ਕਰ, ਇੱਕ ਵਾਰੀ ਥਾਣੇਦਾਰ ਨੂੰ ਫੋਨ ਫੇਰ ਲਾ।
ਮੇਰੀ ਬਹੂ ਬਹੂ ਦੀ ਸਹੁੰ। ਓ ਬਈ ਬਈ ਜਵਾਕਾਂ ਦੀ ਸਹੁੰ ਯਾਰ, ਜਵਾਕਾਂ ਦੀ ਸਹੁੰ।
ਕੀ ਤੂੰ ਇਹ ਗੱਲ ਕਹਿ ਵੀ ਮੈਂ ਲੋਕਾਂ ਦੇ ਜਵਾਕ ਚੱਕੇ ਆ, ਕਹਿ
ਮੈਂ ਬਈ ਲੋਕਾਂ ਚੱਕੇ ਨੇ ਬਈ, ਮੈਂ ਲੋਕਾਂ ਦੇ ਮੈਂ ਲੋਕਾਂ ਦੇ ਜਵਾਕ ਚੱਕਿਆ, ਪੈਸਾ ਵੀ ਕਮਾਇਆ, ਪ੍ਰਾਪਰਟੀ ਬਣਾਈ ਕੀਤੇ ਬਈ, ਬਹੁਤ ਮਾਰਿਆ
ਕਹਿ ਕਹਿ ਵੀ ਮੈਂ ਪ੍ਰਾਪਰਟੀ ਬਣਾਈ ਹੈ, ਪੈਸਾ ਵੀ ਕਮਾਇਆ ਹੈ, ਲੋਕਾਂ ਦੇ ਨਾਲ ਧੋਖੇ ਵੀ ਕੀਤੇ ਹੈ, ਜਿਹੜੇ ਮੈਂ ਉਹਦੇ ਬੱਚੇ ਜੰਮੇ ਹੈ, ਠੀਕ ਹੈ। ਇਹ ਮਤਲਬ ਕੀ ਇਹ ਲੋਕਾਂ ਦੀ ਕਮਾਈ ਦੇ ਪਾ ਰਹੇ ਹੈ।
ਮੈਂ ਜਿਹੜੇ ਆਪਦੇ ਬੱਚੇ ਜੰਮੇ ਲੋਕਾਂ ਦੀ ਕਮਾਈ ਤੇ ਪਾਲ ਰਿਹਾ।
ਜੇ ਮੈਂ ਅੱਜ ਤੋਂ ਬਾਅਦ ਕਿਸੇ ਦਾ ਬੱਚਾ ਚੱਕਾਂ,
ਜੇ ਅੱਜ ਤੋਂ ਬਾਅਦ ਮੈਂ ਕਿਸੇ ਦਾ ਬੱਚਾ ਚੱਕਾਂ, ਮੈਂ ਦੋਨੇ ਬੱਚੇ ਸਹੁੰ ਖਾਨਾ,
ਮੈਂ ਦੋਨੇ ਬੱਚਿਆਂ ਦੀ ਸਹੁੰ ਖਾਨਾ, ਠੀਕ ਹੈ, ਰੱਬ ਉਹਨਾਂ ਨੂੰ ਉਵੇਂ ਹੀ ਲੈ ਜਾਏ ਜਿਵੇਂ ਭੇਜਿਆ।
ਰੱਬ ਉਹਨਾਂ ਨੂੰ
ਹਾਂ ਹਾਂ ਕਹਿ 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 ਸਾਲਿਆ, ਤੂੰ ਆਹ ਸ਼ਬਦ ਨਹੀਂ ਕਹਿ ਸਕਦਾ।
ਰੱਬ ਉਹਨਾਂ ਨੂੰ
ਆਹ ਸ਼ਬਦ ਕਹਿਣ ਲੱਗੇ ਵੀ ਤੇਰਾ ਦਿਲ ਪਾੜ ਦੇਣਾ, ਤੇ ਜਿਨ੍ਹਾਂ ਦੇ ਜਵਾਕਾਂ ਨੂੰ ਚੱਕ ਚੱਕ ਕੇ ਤੁਸੀਂ ਮਾਰਦੇ ਹੋ, ਅੱਖਾਂ ਕੱਢਦੇ ਹੋ, ਗੁਰਦੇ ਕੱਢਦੇ ਹੋ, ਦਿਲ ਵੇਚਦੇ ਹੋ, ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਊ ਬਾਈ, ਜਦੋਂ ਜਵਾਕਾਂ ਨੂੰ ਆਪਦੇ ਨੂੰ ਉਹ ਆਪਦੇ ਹੱਥੀਂ ਦੱਬਦੇ ਆ, ਆਪਦੇ ਹੱਥੀਂ ਉਹਨਾਂ ਨੂੰ ਮ, ਫੂਕਦੇ ਆ। ਦੱਸ, ਤੂੰ ਤਾਂ ਦੋ ਸ਼ਬਦ ਨਹੀਂ ਕਹਿ ਰਿਹਾ ਵੀ ਯਾਰ ਮੈਂ ਉਹਦੇ ਜਵਾਕ ਜਿਵੇਂ ਆਏ ਉਵੇਂ ਵਾਪਸ ਜਾਣ। ਦੱਸ, ਦਿਲ ਪਾੜਦਾ?
ਪਾੜਦਾ
ਜਿ- ਜਿਨ੍ਹਾਂ ਦੇ ਬੱਚੇ ਮਾਰਦੇ ਹੋ ਤੁਸੀਂ, ਅੱਖਾਂ ਕੱਢਦੇ ਹੋ, ਦਿਲ ਕੱਢਦੇ ਹੋ, ਗੁਰਦੇ ਵੇਚਦੇ ਹੋ, ਤੇ ਉਹਨਾਂ ਦੇ ਕੀ ਬੀਤਦੀ ਹੋਣੀ ਉਹਨੇ ਦੱਸ ਮੈਨੂੰ, ਦੱਸ।
ਬਈ ਯਾਰ ਵੀ ਬਈ ਬੀਤ ਦੇ ਤੁਹਾਨੂੰ ਪਤਾ।
ਫਿਰ ਤੂੰ ਇਹ ਗੱਲ ਕਹਦੇ, ਲਾਸਟ ਹੈ, ਦੋ ਲਾਈਨਾਂ ਕਹਿਣੀਆਂ, ਬਲ ਤੀਜੀ ਗੱਲ ਨਹੀਂ ਕਹਿਣੀ। ਆਪਦਾ ਨਾਂ ਬੋਲ ਦੇ।
ਛੱਡ ਦੇਗਾ ਬਈ?
ਨਾ ਬੋਲਾ ਤੈਨੂੰ ਛੱਡ ਦਿਆਂਗੇ, ਨਾ ਬੋਲਾ ਉਹ ਤਾਂ ਪਹਿਲਾਂ।
ਬਈ ਨਾ ਹਰਦੀਪ ਸਿੰਘ।
ਕਿ ਬਾਈ ਮੈਂ ਬਹੁਤ ਵੱਡੀ, ਕਿ ਮੈਨੂੰ ਮੈਨੂੰ ਗਲਤੀ ਹੋਈ ਹੈ, ਮੈਂ ਕਹਾ ਤੂੰ ਇਹੋ ਜਿਹਾ ਕੰਮ ਨਹੀਂ ਕਰਦਾ।
ਬਈ ਮੇਥੋਂ ਬਹੁਤ ਵੱਡੀ ਗਲਤੀ ਹੈ ਜਿਹੜੇ ਮੈਂ ਲੋਕਾਂ ਹਾਂ, ਬਹੁਤ ਵੱਡੀ ਗਲਤੀ ਮੈਂ ਪੱਕੀ ਗੱਲ।
ਗਲਤੀ ਮ- ਮੰਨਦਾ ਹੈ? ਮਹਿਸੂਸ ਹੋ ਰਿਹਾ ਹੈ? ਪੱਕੀ ਗੱਲ ਹੈ? ਤਾਂ ਧਰਮ ਦੀ ਸਹੁੰ ਖਾਨਾ?
ਹਾਂ ਬਈ ਖਾਨ।
ਬਸ ਇਹ ਗੱਲ ਕਹਦੇ ਬਾਈ, ਜੇ ਮੈਂ ਕਿਸੇ ਦਾ ਬੱਚਾ ਚੱਕਾਂ, ਕਿਸੇ ਦੇ ਬੱਚੇ ਨੂੰ ਮਾਰਾਂ, ਕਿਸੇ ਦੇ ਬੱਚੇ ਨੂੰ ਕਿਡਨੈਪ ਕਰਾਂ, ਜਿਵੇਂ ਬੱਚੇ ਮੇਰੇ ਆਏ ਉਵੇਂ ਜਾਣ ਕੇ, ਬਸ ਇਹ ਗੱਲ ਕਹਦੇ।
ਬਈ ਜਿਨ੍ਹਾਂ ਦੇ ਬੱਚੇ ਜੇ ਮੈਂ ਮਾਰੇ ਨੇ ਜਾਂ ਮੈਂ ਅੱਗੇ ਤੋਂ ਕਰਾਂ, ਅੱਗੇ ਰੱਬ ਮੇਰੇ ਬੱਚੇ ਐਵੇਂ ਹੀ ਲੈ ਜੇ।
ਬਸ ਇਹ ਬਾਈ ਬੰਦੇ ਨੇ ਐਡੀ ਗੱਲ ਕਹਿਤੀ ਵੀ ਜੇ ਮੈਂ ਕਿਸੇ ਦਾ ਬੱਚਾ ਚੱਕਾਂ।
ਪਰ ਬਾਈ ਬਣ ਕੇ ਮੇਰੀ ਜੇਲ੍ਹ 'ਚ ਉਮਰ ਲੰਘ ਜੂਗੀ, ਮੈਂ ਮੁੜ ਕੇ ਨਹੀਂ ਕਰਦਾ।
ਤੇਰੀ ਵੀਡੀਓ ਅਸੀਂ ਪਾਉਂਦੇ ਨਹੀਂ, ਤੇਰਾ ਮੂੰਹ ਬੰਨਣ ਦਾ ਕਾਰਨ ਹੀ ਇਹ ਹੈ, ਤੇਰਾ ਮੂੰਹ ਅਸੀਂ ਦਿਖਾ ਸਕਦੇ ਹਾਂ। ਅਸੀਂ ਤੈਨੂੰ ਤਾਂ ਹੀ ਨਹੀਂ ਉਹ ਕੀਤਾ ਵੀ ਠੀਕ ਹੈ ਵੀ ਜੇ ਇਹਦਾ ਬੰਦੇ ਦਾ ਮੂੰਹ ਦਿਖਾਤਾ ਤਾਂ ਯਾਰ ਬੰਦੇ ਨੇ ਉਸ ਦਾ ਕੱਲ ਨੂੰ ਕੁਝ ਖਾ ਕੇ ਮਰ ਗਿਆ, ਸਾਡਾ ਨਾਂ ਲੱਗੂਗਾ। ਸੋ ਬਾਈ ਬੰਦੇ ਉਹ ਜਿਹੜੇ ਭਰਾ ਹੈ ਵੀਡੀਓ ਦੇਖ ਰਹੇ ਆ, ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਜੀ।
ਬਾਈ ਤੂੰ।
ਬਹੁਤ ਇਹੋ ਜਿਹੇ ਜਿਹੜੇ ਗਰੋਹ ਹੈ ਪੰਜਾਬ ਦੇ ਵਿੱਚ, ਇਹਨਾਂ ਨੂੰ ਆਪਾਂ ਮਤਲਬ ਨੱਥ ਪਾਉਣੀ ਹੈ। ਧੰਨਵਾਦ ਬਾਈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।